ਕੋਈ ਗੱਲ ਨਹੀਂ, ਚੱਲਾਂਗੇ ਪਰਸੋਂ।
ਮੈਂ ਹਜ਼ੂਰ ਸਾਹਿਬ ਜਾਣਾ, ਹੁਣ ਹੀ ਜਾਣਾ Train ਵਿੱਚ।
ਤੇ ਠੀਕ ਆ ਬਾਬਿਓ, ਇੱਥੇ ਆਪਾਂ ਵਲੌਗ ਕਰਦੇ ਆਪਾਂ ਐਂਡ ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ। ਚੱਲਦੇ ਹਾਂ, bye, take care, have a nice day, bye bye bye. ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਫਾਈਨਲੀ ਉਹ ਦਿਨ ਆ ਚੱਲ ਗਿਆ ਤੇ ਬਾਬਿਓ ਟਾਈਮ ਹੋ ਚੱਲਿਆ ਨੌ ਵੱਜ ਕੇ ਪਚਵੰਜਾ ਮਿੰਟ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹਮਾਰੇ ਜਿਹੜਾ ਟ੍ਰਿਪ ਹੈ ਬਾਈ, ਉਸਕੀ ਸ਼ੁਰੂਆਤ ਹੈ ਪਹਿਲੇ ਦਿਨ ਮੈਂ ਟ੍ਰਿਪ ਪਰ।
ਇਸ
ਅੱਜ ਕਿਆ ਹੋ ਗਿਆ ਤੈਨੂੰ?
ਪੱਖਾ ਬੰਦ ਕਰ ਦੋ ਮਤਲਬ।
ਏਸੀ ਤਾਂ ਨਹੀਂ ਚੱਲਣ ਦਿੰਦੀ, ਪੱਖਾ ਤਾਂ ਨਹੀਂ ਚੱਲਣ ਦਿੰਦੀ ਹੈ। Train ਮੈਂ ਕਿਸ ਤਰ੍ਹਾਂ ਬੈਠੇਗੀ? Train ਵੀ ਤਾਂ ਏਸੀ ਹੈ, ਤਾਂ ਕਿਸ ਤਰ੍ਹਾਂ ਬੈਠੇਗੀ Train ਮੈਂ?
ਮੈਂ ਤਾਂ ਕੰਬਲ
ਕੰਬਲ ਬਾਬੇ, ਕੰਬਲ ਚੱਕੀ ਫਿਰ ਰਹੀ ਦੱਸ, ਮੂੰਹ ਬੁੱਕਲ ਮਾਰ ਕੇ ਬਹਿ ਜੀ ਫਿਰ ਤਾਂ। ਝੱਲੀਆਂ ਬਾਤਾਂ ਕਰ ਰਹੀ ਹੈ। ਤਾਂ ਉਹ welcome ਆ ਬਾਬੇ ਸਾਰਾ। ਬਾਕੀ ਲੱਗੇ ਆ ਬ੍ਰੇਕਫਾਸਟ ਕਰਨ, ਨਹਾ ਧੋ ਕੇ ਰੈਡੀ ਹੈ। ਰੈਡੀ ਤਾਂ ਹੋ ਗਏ ਵੀ ਬਾਬੇ, ਤਾਂ ਕਰਕੇ ਨਾ ਵੀ ਫਿਰ ਆਪਣਾ ਟਾਈਮ ਦੇਖੋ ਤੁਸੀਂ, ਦਸ ਵਜ ਚੱਲੇ, ਆਪਣੀ ਬਾਰਾਂ ਵਜੇ, ਵੈਸੇ ਇੱਕ ਵਜੇ Train ਵੈਸੇ, ਪਰ ਫਿਰ ਵੀ ਪਹਿਲਾਂ ਤਿਆਰ ਹੋ ਕੇ ਪ੍ਰੋਪਰ ਟਾਈਮ ਨਾਲ ਨਾ, ਟਾਈਮ ਟਾਈਮ ਬੰਦਾ ਚੱਲਦਾ ਰਹੇ, ਕਿਉਂਕਿ Train ਵਾਲਾ ਕੰਮ ਆ ਬਾਬੇ, ਇਹਨੇ ਕਿਹੜਾ ਸਾਡੇ ਕਰਕੇ ਰੁਕੇ ਰਹਿਣਾ, ਵੀ ਇਸ ਕਰਕੇ ਰੁਕੂਗੇ ਵੀ ਇਹਨੂੰ ਠੰਡ ਲੱਗਦੀ ਹੈ, ਕੰਬਲ ਚੱਕਣ ਗਈ ਹੈ ਘਰਾਂ ਦੇ ਉਹ। ਤੇ ਬਾਕੀ ਬਾਬੇ ਫੁੱਲ ਐਕਸਾਈਟਮੈਂਟ ਆ, ਪੈਕਿੰਗ ਸਾਰੀ ਡਨ ਹੈ। ਆ ਜਾਓ, ਪੈਕਿੰਗ ਸਾਰੀ ਡਨ ਆ, ਨਹਾ ਧੋ ਲਏ, ਬਾਕੀ ਸਾਰੇ ਜਣੇ ਰੈਡੀ, ਮੰਮੀ ਰਹਿ ਗਏ ਬਸ, ਮੰਮੀ ਰੈਡੀ ਹੋਣ ਲੱਗੇ ਨੇ, ਰੋਟੀ ਖਾ ਰਹੇ ਨੇ ਸਾਰੇ ਜਣੇ। ਤੇ ਉਸ ਤੋਂ ਬਾਅਦ ਚੱਲਦੇ ਆ ਫਿਰ ਸਟੇਸ਼ਨ ਵੱਲ ਨੂੰ, ਥੋੜ੍ਹੀ ਜਿਹੀ ਰੀਲਾਂ ਰੂਲਾਂ ਬਣਾ ਲਈਏ ਨਾਲੇ। ਰੋਟੀ ਹਮੇਂ ਇਬ ਤੋਂ ਖਾ ਕੇ ਜਾਏਂਗੇ, ਘਰਾਂ ਦੇ ਖਾ ਲਏਂਗੇ ਰੋਟੀ। ਬਾਕੀ ਆਲੂ ਸ਼ਿਮਲਾ ਮਿਰਚ ਕੀ ਸਬਜ਼ੀ ਬਣਾਈ ਹੈ ਮੰਮੀ ਉਹਨਾਂ ਨੇ, ਨਾਲ ਬਣਾਈਆਂ ਨੇ ਰੋਟੀਆਂ, ਉਹ ਆਪਾਂ ਖਾਵਾਂਗੇ ਰਾਤ ਨੂੰ। ਬਾਕੀ ਚਾਹ ਬਣਾਉਣ ਵਾਲਾ ਯੰਤਰ ਤੁਸੀਂ ਵਲੌਗ 'ਚ ਦੇਖਿਆ ਹੋਊਗਾ ਬਾਬੇ, ਉਹ ਵੀ ਤਿਆਰ। ਆਪਾਂ ਚਾਹ Train 'ਚ ਪੀਵਾਂਗੇ, ਆਪਾਂ ਬਾਹਰੋਂ ਨਹੀਂ ਲੈਂਦੇ Train 'ਚ ਚਾਹ। ਅਤੇ ਪਾਣੀ ਦਾ ਕੈਂਪਰ ਆਪਾਂ ਅਲੱਗ ਤੋਂ ਲੈ ਲਿਆ। ਮਤਲਬ ਫੁੱਲ ਫੈਸਿਲਿਟੀ, ਆਪਾਂ ਪੂਰਾ ਪਲਾਨ ਕਰਕੇ ਟ੍ਰਿਪ ਫਿਰ ਚੱਲ ਰਹੇ ਹਾਂ, ਕਿਉਂਕਿ ਫਿਰ ਸਵਾਦ ਜਿਹਾ ਨਹੀਂ ਆਉਂਦਾ ਵਿੱਚ ਵਿਚਾਲੇ ਜੇ ਕੋਈ ਚੀਜ਼ ਘਾਟ ਵਾਧੀ ਰਹਿ ਜਾਏ ਨਾ, ਸਵਾਦ ਜਿਹਾ ਨਹੀਂ ਆਉਂਦਾ ਗੱਲਬਾਤ ਦਾ। ਅਤੇ ਬਸ ਹੁਣ ਬ੍ਰੇਕਫਾਸਟ ਕਰ ਲਈਏ, ਗੱਡੀ 'ਚ ਰੱਖਦੇ ਹਾਂ ਸਮਾਨ ਅਤੇ ਫਿਰ ਚੱਲਦੇ ਹਾਂ। ਘਰ ਕੀ ਰੋਟੀ ਹੈ, ਲੱਸੀ ਹੈ, ਇਹ ਵੀ ਕਿੰਨੇ ਦਿਨ ਫਿਰ ਘਰ ਕੀ ਰੋਟੀ ਨੂੰ ਮਿਸ ਕਰਾਂਗੇ, ਹੈ ਨਾ।
ਬਹੁਤ ਮਿਸ ਕਰੂੰਗੀ।
ਅੱਜ ਬਾਕੀ ਅਸੀਂ ਤਾਂ ਕਰਕੇ ਨਾਲ ਰੋਟੀ ਬਣਾ ਕੇ ਲੈ ਚੱਲੇ ਹਾਂ ਵੀ ਸਾਨੂੰ ਜਿਹੜੀ ਰਾਤ ਦੀ ਉੱਪਰ ਰੋਟੀ ਖਾਵਾਂਗੇ ਨਾ Train 'ਚ, ਘਰ ਦੀ ਰੋਟੀ ਖਾਵਾਂਗੇ। ਬਾਕੀ ਕੋਈ ਗੱਲ ਨਹੀਂ, ਇਹ ਵੀ ਗੁਰੂ ਮਹਾਰਾਜ ਦਾ, ਇਹ ਵੀ ਬਾਬਾ ਜੀ ਦਾ, ਇਹ ਵੀ ਬਾਬਾ ਜੀ ਦਾ ਦਿੱਤਾ ਹੋਇਆ ਸਾਰਾ ਕੁਛ ਆਪਾਂ ਨੂੰ, ਹੈ ਨਾ।
ਲੰਗਰ ਕਿਸਮਤ ਨਾਲ ਮਿਲਦਾ। ਹੂੰ।
ਅਤੇ ਉਸ ਤੋਂ ਬਾਅਦ ਤਾਂ ਹੁਣ ਬਾਬੇ ਗੁਰੂ ਗੁਰੂ ਘਰ ਜਾ ਕੇ ਨਾਲੇ ਸੇਵਾ ਕਰਾਂਗੇ ਵਧੀਆ, ਨਾਲੇ ਪ੍ਰਸ਼ਾਦਾ ਛਕਾਂਗੇ, ਸਭ ਮਤਲਬ ਵਧੀਆ ਆਨੰਦ, ਉਹ ਲੀਨ ਭਗਤੀ 'ਚ ਲੀਨ ਹੋ ਜਾਣਾ ਹੁਣ ਬਾਬਾ ਜੀ ਨੇ। ਇਹ ਕੰਮ ਵੀ ਤਿਆਰ ਹੈ, ਮੰਮੀ ਨੇ ਵੀ ਤਿਆਰ ਹੈ, ਸਾਰੇ ਜਣੇ। ਅਤੇ ਬਾਕੀ ਤੁਰਦੇ ਹਾਂ ਹੁਣ, ਟਾਈਮ ਹੋ ਗਿਆ। ਵੈਸੇ ਆਪਣੀ ਜਿਹੜੀ ਗੱਡੀ ਆ ਬਾਬੇ, ਉਹ ਇਸ ਟਾਈਮ ਪਹੁੰਚੀ ਹੈ। ਓਹੋ, ਇਹ ਪਹੁੰਚ ਗਈ ਬੱਬਿਓ, ਲੁਧਿਆਣੇ ਪਹੁੰਚ ਰਹੀ ਹੈ ਦਸ ਪੰਜਾਹ ਤੇ। ਉਸ ਤੋਂ ਬਾਅਦ ਮਲੇਰਕੋਟਲੇ, ਧੂਰੀ, ਫਿਰ ਪਟਿਆਲਾ, ਰਾਜਪੁਰਾ ਵੀ ਹੈਗਾ ਇਹਦਾ ਸਟਾਪ, ਬਾਕੀ ਰਾਜਪੁਰੇ ਨਹੀਂ ਆਪਾਂ ਰੁਕਣਾ ਹੈਗਾ। ਪਲੇਟਫਾਰਮ ਨੰਬਰ ਵਨ 'ਤੇ ਆਊਗੀ ਪਟਿਆਲੇ ਇਹ। ਅੰਬਾਲਾ ਕੈਂਟ, ਨਿਊ ਦਿੱਲੀ, ਮਥੁਰਾ, ਆਗਰਾ, ਗਵਾਲੀਅਰ, ਵੀਰਾਂਗਨਾ ਲక్ష్ਮੀ ਬਾਈ, ਪਤਾ ਨਹੀਂ ਕੀ ਹੈ ਇਹ। ਬਿਨਾ ਇਹ ਹੈਗਾ ਹੈਗਾ ਸਟੇਟਸ ਠੀਕ ਹੈ। ਬਿਨਾ ਜੰਕਸ਼ਨ ਹੋ ਗਿਆ, ਰਾਣੀ ਕਮਲਪਤੀ, ਇਟਾਰਸੀ, ਖੰਡਵਾ, ਮਾਲਕਪੁਰ, ਮਲਕਾਪੁਰ, ਸ਼ਗਾਓਂ, ਅਕੋਲਾ, ਵਾਸੀਮ, ਹਿੰਗੋਲੀ, ਪੁਰਨਾ, ਹਜੂਰ ਸਾਹਿਬ। ਮੰਮੀ, ਇਹ ਯਾਰ ਜਿਹੜਾ ਉਹ ਹੈ ਨਾ ਰੂਟ ਹੈ, ਉਹ ਹੋਰ ਹੈ ਇਸਕਾ ਰੂਟ। ਇਹ ਤਾਂ ਕਿਸੇ ਹੋਰ ਪਾਸੇ ਨੂੰ ਰੂਟ ਹੈ ਇਸਕਾ। ਦੇਖੋ ਆਪਾਂ ਜਿਵੇਂ ਉੱਥੇ। ਬਾਕੀ ਮਿੱਤਰੋ, ਇਹਦੇ ਵਿੱਚ ਇੱਕ ਥੋੜ੍ਹਾ ਜਿਹਾ ਚੇਂਜ ਇਹ ਆ ਕਿ ਜਿਹੜੀ ਮਤਲਬ Train 'ਤੇ ਆਪਾਂ ਪਹਿਲਾਂ ਜਾਂਦੇ ਹੁੰਦੇ ਸੀਗੇ, ਉਹ ਹੈਗੀ ਸੀਗੀ ਆਪਣੀ ਸੱਚਖੰਡ, ਹੈ ਨਾ, ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਸੀ। ਬਾਕੀ ਜਿਹੜੀ ਇਹ Train ਆ ਬਾਈ, ਇਹ ਚੱਲੀ ਹੈ ਜੰਮੂ, ਸਟਾਰਟ ਹੋਈ ਹੈ ਜੰਮੂ ਤੋਂ, ਹਾਂ ਪਠਾਨਕੋਟ, ਮਤਲਬ ਉੱਥੋਂ ਸ਼ੁਰੂ ਹੋਈ ਹੈ ਇਹ, ਜੰਮੂ ਦਾ ਵੀ ਜੰਮੂ ਤਵੀ ਹੈ ਇਹ। ਅਤੇ ਮਾੜਾ ਪੱਖਾ ਲਾ ਦੇ, ਕਿਉਂ ਗਰਮੀ 'ਚ ਮਾਰਿਆ ਯਾਰ। ਹੈਲੋ ਬਾਈ, ਦੇਖੀ ਸ਼ੀਸ਼ੇ 'ਚ ਹੀ ਵੜਨ ਵਾਲੀ ਹੋਈ ਪਈ ਆ, ਵਿੱਚ ਹੀ ਵੜ ਜਾ ਸ਼ੀਸ਼ੇ ਕੇ। ਅਤੇ ਬਾਕੀ ਹੋਇਆ ਕਿ ਹਾਂ ਏ ਸੀ ਲਾ, ਵੈਰੀ ਵੈਰੀ ਗੁੱਡ, ਬਹੁਤ ਅੱਛੀ ਬਾਤ ਹੈ ਆਪਕੀ। ਅਤੇ ਮਿੱਤਰੋ, ਇਹ ਆਪਣਾ ਅਲੱਗ ਐਕਸਪੀਰੀਅੰਸ ਆ, ਕਿਉਂਕਿ ਜਿਹੜੀ ਇਹ Train ਆ, ਓ ਯਾਰ ਬਸ, ਅਤੇ ਇਹ ਜਿਹੜੀ Train ਆ ਬਾਬੇ, ਉਹ ਇਹ ਨਾ ਮਤਲਬ ਇਹਦਾ ਰੂਟ ਆ ਉਹ ਸਾਰੇ ਅਲੱਗ ਅਲੱਗ ਨੇ, ਸਾਰੇ ਰੂਟ ਅਲੱਗ ਅਲੱਗ ਨੇ, ਕਿਉਂਕਿ ਜਿਹੜੀ ਪਹਿਲਾਂ Train ਜਾਂਦੀ ਸੀ ਉਹ ਬਾਬੇ ਮਨਮਾੜ ਹੋ ਕੇ ਜਾਂਦੀ ਸੀ, ਜਿੱਥੇ ਨਾ ਮਤਲਬ ਉੱਤੇ ਕੀ ਹੁੰਦਾ ਸੀਗਾ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਨਾ ਕਾਫੀ ਵਾਰ ਗਏ ਹਾਂ, Train ਦਾ ਡੱਬਾ ਅੱਗੇ ਆਉਂਦਾ ਸੀ, ਜਿਵੇਂ ਆਪਾਂ ਐਂ ਚੱਲੇ ਆ ਨਾ, ਫਿਰ ਉਸ ਤੋਂ ਬਾਅਦ ਮਤਲਬ ਰੂਟ ਚੇਂਜ ਹੁੰਦਾ, Train ਦਾ ਡੱਬਾ ਪਿੱਛੇ ਲੱਗ ਜਾਂਦਾ ਸੀ, Train ਐਂ ਘੁੰਮਦੀ ਸੀ ਮਨਮੀਤ। ਅਤੇ ਹਾਂ ਉਸ ਟਾਈਮ ਐਂ ਹੁੰਦਾ ਸੀਗਾ, ਮਤਲਬ Train ਦਾ ਜਿਹੜਾ ਅਗਲਾ ਡੱਬਾ ਹੁੰਦਾ ਸੀ, ਇੰਜਨ ਹੁੰਦਾ ਸੀ, ਸੋਰੀ, ਇੰਜਨ ਫਿਰ ਪਿੱਛੇ ਆਉਂਦਾ ਹੁੰਦਾ ਸੀਗਾ ਉਹ, ਮਤਲਬ ਉਹ ਨਹੀਂ ਆਉਂਦਾ ਸੀ, ਇੰਜਨ ਤਾਂ ਹੋਰ ਲੱਗ ਜਾਂਦਾ, ਇੰਜਨ ਪਿੱਛੇ ਵਾਲਾ ਉਹ ਆਉਂਦਾ ਸੀਗਾ। ਅਤੇ ਫਿਰ Train ਦਾ ਰੂਟ ਚੇਂਜ ਹੁੰਦਾ ਸੀ ਫਿਰ ਹਜ਼ੂਰ ਸਾਹਿਬ ਕੰਨੀ ਨੂੰ। ਜਿਹੜੀ ਇਹ Train ਆ, ਇਹ ਆਪਣੀ ਸਿੱਧੀ ਹਜ਼ੂਰ ਸਾਹਿਬ ਦੀ, ਆਪਾਂ ਕਿਤੇ ਰਸਤੇ 'ਚ ਮਤਲਬ ਇੰਜਨ ਚੇਂਜ, ਜਿਵੇਂ ਮਨਮਾੜ ਜਾ ਕੇ ਚੇਂਜ ਹੁੰਦਾ ਸੀ ਨਾ, ਉਹ ਨਹੀਂ ਹੈਗਾ। ਅਤੇ ਇਹ ਰੂਟ ਆਪਣਾ ਪਹਿਲੀ ਵਾਰ, ਮੈਂ ਵੀ ਰੂਟ 'ਤੇ ਪਹਿਲੀ ਵਾਰ ਹੀ ਚੱਲਿਆ, ਪਹਿਲਾਂ ਦੂਜੀ 'ਤੇ ਤਾਂ ਬਹੁਤ ਵਾਰ ਗਏ ਆ, ਅਤੇ ਫਸਟ ਐਕਸਪੀਰੀਅੰਸ ਆ ਬਾਬਿਓ, ਇਹ ਵੀ ਦੇਖਦੇ ਹਾਂ ਕਿਵੇਂ ਰਹਿੰਦਾ ਫਿਰ।
ਕਿੱਦਾਂ ਦੀ ਲੱਗ ਰਹੀ ਹੈ? ਲਓ ਜੀ, ਇਹ ਵੀ ਹੋ ਗਏ ਰੈਡੀ। ਇੱਧਰ ਸਮਾਨ ਸਮੂਨ ਪੂਰੇ ਗਾਹ ਗੂ ਪਏ ਨੇ, ਇਗਨੋਰ ਕਰਿਓ ਐਕਚੁਅਲੀ। ਅਸੀਂ ਵੀ ਹੋ ਗਏ ਰੈਡੀ, ਸਾਰੇ ਹੋ ਗਏ ਰੈਡੀ। ਹੁਣ ਆਹ ਮੁੰਡਾ ਵੀ ਹੋ ਗਿਆ ਸਾਡਾ ਰੈਡੀ, ਆ ਵੀ ਹੋ ਗਏ ਰੈਡੀ। ਇਹ ਮਾੜਾ ਜਿਹਾ ਕੋਈ ਕੰਮ ਕੁਮ ਕਰ ਰਹੇ ਨੇ, ਪੋਸਟ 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 ਅਪਲੋਡ ਕਰ ਰਹੇ ਨੇ।
ਮੈਂ ਕਿਹਾ ਰੀਲ ਰੂਲ ਪਾ ਦਈਏ ਕੋਈ। ਵੀ ਪਹੁੰਚ ਗਏ ਪਟਿਆਲੇ ਤੇ ਬਾਕੀ ਚੱਲਦੇ ਆ ਹੁਣ ਅੰਦਰ।
ਉਹ ਆਪਾਂ ਆ ਗਏ ਸਟੇਸ਼ਨ ਤੇ, ਪਹੁੰਚ ਗਏ ਪਟਿਆਲੇ ਤੇ ਟਾਈਮ ਹਲੇ ਬੱਬਿਓ ਮੇਰੇ ਹਿਸਾਬ ਨਾਲ ਸਵਾ ਬਾਰਾਂ ਹੋ ਚੱਲੇ। ਬਾਕੀ ਇੱਕ ਕੁ ਵਜੇ ਤੱਕ ਦਾ ਟਾਈਮ ਆ, ਬਾਕੀ ਕੁਛ ਕੁ ਟਾਈਮ ਡਿਲੇ ਵੀ ਆ। ਬਾਕੀ ਮੰਮੀ ਉਹਨੇ ਪਹੁੰਚ ਗਏ, ਡੈਡੀ ਵੀ ਆ, ਵੀਰਾ ਛੱਡ ਗਿਆ ਸੀ। ਉਹ ਜਿਹੜਾ ਇਹਦਾ ਰੂਟ ਆ ਉਹ ਥੋੜਾ ਜਿਹਾ ਹੋਰ ਹਿਸਾਬ ਦਾ ਅਲੱਗ ਰੂਟ ਆ ਹਨਾ, ਤੇ ਤਾਂ ਕਰਕੇ ਮਤਲਬ ਇਹਦਾ ਜਿਹੜਾ ਪਟਿਆਲੇ ਤੋਂ ਆ ਫਿਰ ਜਾਣੀ ਇਹ ਵੀ ਰਾਜਪੁਰੇ ਨੂੰ ਹੀ ਆ, ਰਾਜਪੁਰੇ ਤੋਂ ਅੰਬਾਲੇ, ਅੰਬਾਲੇ ਤੋਂ ਇੱਧਰ ਨੂੰ ਫਿਰ ਰੂਟ ਇਹਦੇ ਅੱਗੇ ਜਾ ਕੇ ਚੇਂਜ ਹੋਣਾ। ਬਾਕੀ ਪਰ ਐਂ ਸੀਗਾ ਕਿ ਚੱਲ ਫਿਰ ਵੀ ਠੀਕ ਆ, ਕਿਉਂਕਿ ਸੱਚਖੰਡ ਵਾਲੀ ਇੱਧਰ ਅੰਬਾਲੇ ਕਰਕੇ ਸ਼ਾਇਦ ਕੁਝ ਪਤਾ ਨਹੀਂ ਕੀ ਚੱਕਰ ਆ, ਉਹ Train ਹਜੇ Cancel ਆ। ਹਾਂ ਬਈ, ਕਿਵੇਂ ਐਕਸਾਈਟਮੈਂਟ?
ਯਾਰ ਕਿਆ ਕਰ ਰਹੇ?
ਕਿਆ ਐਕਸਾਈਟਮੈਂਟ ਹੈ?
ਵਧੀਆ ਐਕਸਾਈਟਮੈਂਟ ਆ। ਫਸਟ ਟਾਈਮ ਫਸਟ ਟਾਈਮ ਏਸੀ ਡੱਬਿਆਂ 'ਚ ਜਾਣਾ।
ਘੈਂਟ।
ਮੈਂ Train 'ਤੇ ਟਰੈਵਲ ਤਾਂ ਕੀਤਾ, ਬਟ ਕਿਤੇ ਦੂਰ ਦਾ ਟਰੈਵਲ ਨਹੀਂ ਕੀਤਾ ਏਸੀ ਵਾਲੀ ਉਹਦੇ 'ਚ ਬੁਕਿੰਗ।
ਅੱਛਾ, ਇਹਦਾ ਬੱਬੀ ਫਸਟ ਟਾਈਮ ਹੀ ਆ ਮਤਲਬ ਟਰੈਵਲ ਦਾ ਹਨਾ, ਤੇ ਤਾਂ ਕਰਕੇ ਚੱਲੇ ਆ। ਬਾਕੀ ਮੰਮੀ ਡੈਡੀ ਵੀ ਨੇ ਤੇ ਜਾਂਦੇ ਆ ਬਸ ਹੁਣ ਆ Train ਆ ਜੇ। ਹਲੇ ਬਾਰਾਂ ਵੱਜ ਕੇ ਅਠਾਰਾਂ ਮਿੰਟ ਹੋਏ ਆ ਟਾਈਮਿੰਗ ਤੇ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਬਾਰਾਂ ਅਠਾਰਾਂ ਆ ਗਿਆ। ਉਹ ਕੈਮਰੇ 'ਚ ਤਾਂ ਨਹੀਂ ਰਿਹਾ ਨਾ, ਪਤਾ ਨਹੀਂ ਕੀ ਚੱਕਰ ਆ, ਹੁਣ ਆਊਗਾ ਨਾ, ਕਹਿ- ਅੱਧਾ ਆ ਰਿਹਾ ਦੇਖ, ਪਤਾ ਨਹੀਂ ਕੀ ਚੱਕਰ ਆ।
ਹੁਣ ਆਊਗਾ। ਚੱਕਰ ਹੈ ਹਨਾ।
ਹਾਂ, ਚੱਲੇ ਸੀਗੇ ਟ੍ਰਿਪ ਤੇ ਯਾਰ ਸ਼੍ਰੀ ਹਜੂਰ ਸਾਹਿਬ, ਆਪਾਂ ਹੁਣ ਘਰੇ ਕਿਵੇਂ ਬੈਠੇ ਆ? ਇੱਕਦਮ ਕੀ ਹੋ ਗਿਆ? ਤੁਸੀਂ Train 'ਚ ਜਾਣਾ ਸੀ, ਗਏ ਕਿਉਂ ਨਹੀਂ?
Cancel ਹੋ ਗਈ।
ਕੀ ਹੋ ਗਈ?
Train Cancel ਹੋ ਗਈ।
ਹਾਂਜੀ ਦੋਸਤੋ, ਤੇ ਗੱਲ ਤੁਹਾਨੂੰ ਦੱਸ ਦਿੰਨੇ ਆ, ਆਪਾਂ ਆਪਣੀ Train ਦਾ ਟਾਈਮਿੰਗ ਸੀਗੀ ਬਾਰਾਂ ਵੱਜ ਕੇ ਅਠਵੰਜਾ ਮਿੰਟ ਤੇ ਪਟਿਆਲੇ ਤੋਂ, ਤੇ ਬਾਬੇ ਜਿਹੜਾ ਇੱਕ ਮਤਲਬ ਕਿਸਾਨੀ ਧਰਨੇ ਕਰਕੇ ਜਿਹੜੇ ਲੱਗੇ ਹੋਏ ਸੀਗੇ ਉਹਨਾਂ ਨੇ ਮਤਲਬ
ਜੋ ਮੈਂ ਇਸ ਚੀਜ਼ ਨੂੰ ਜ਼ਰੂਰੀ ਨਹੀਂ ਮੰਨਦੀ ਕਿ ਕਿਸਾਨੀ ਧਰਨੇ ਕਰਕੇ ਹੋਇਆ ਇਹ ਸਾਰਾ ਕੁਝ।
ਹਾਂ ਰੀ- ਆਪਾਂ ਮਤਲਬ ਐਗਜ਼ੈਕਟ ਐਗਜ਼ੈਕਟ ਰੀਜ਼ਨ ਮਤਲਬ ਸਾਡੇ ਸੁਣਨ 'ਚ ਇਹ ਚੀਜ਼ ਆਈ ਸੀਗੀ, ਬਟ ਐਗਜ਼ੈਕਟ ਰੀਜ਼ਨ ਇਹ ਨਹੀਂ ਮੰਨਿਆ ਜਾਂਦਾ।
ਰੀਜ਼ਨ, ਐਗਜ਼ੈਕਟ ਰੀਜ਼ਨ ਇਹ ਨਹੀਂ ਹੋ ਸਕਦਾ। ਮੈਂ ਨਹੀਂ ਮੰਨਦੀ ਇਸ ਚੀਜ਼ ਨੂੰ।
ਬਟ ਉਹਨਾਂ ਨੇ ਨਾ, ਹਾਂ, ਉਹਨਾਂ ਨੇ ਨਾ ਜਿਹੜਾ ਰੂਟ ਸੀਗਾ ਉਹ ਡਾਈਵਰਟ ਕਰਤਾ ਸੀ।
ਡਾਈਵਰਟ ਕਰਤਾ ਬਾਈ
ਡਾਈਵਰਟ ਕਿਵੇਂ ਕਰਿਆ? ਲੁਧਿਆਣੇ ਤੋਂ ਨਾ, ਲੁਧਿਆਣੇ ਤੋਂ ਉਹਨਾਂ ਨੇ ਫਿਰ ਮਤਲਬ ਜਿਹੜਾ ਰੂਟ ਸੀਗਾ ਉਹ ਸਿੱਧਾ ਪਾਣੀਪਤ ਦਾ ਕਰਤਾ ਸੀਗਾ, ਤਾਂ ਕਰਕੇ ਜਿਵੇਂ ਸਾ- ਹਾਂ, ਬਾਇਆ ਧੂਰੀ ਹੋ ਕੇ।
ਵਾਇਆ ਧੂਰੀ ਹੋ ਕੇ।
ਤੇ ਜਦੋਂ ਸਾਨੂੰ ਅਸੀਂ ਪਟਿਆਲੇ ਪਹੁੰਚੇ, ਸਾਨੂੰ ਪਤਾ ਲੱਗਿਆ ਹਨਾ, ਆਪਾਂ ਨੂੰ ਪਤਾ ਚੀਜ਼ ਪਤਾ ਲੱਗੀ ਕਿ ਆਪਣੀ ਜਿਹੜੀ Train ਆ ਉਹ ਹੁਣ ਧੂਰੀ ਜਾ ਕੇ ਮਿਲੇ।
ਤੇ ਡਾਈਵਰਟ ਦਾ ਉੱਥੇ ਆ ਰਿਹਾ ਸੀਗਾ ਸਕਰੀਨ ਤੇ ਕਿ ਡਾਈਵਰਟ ਹੋ ਗਿਆ ਤੁਹਾਡਾ ਰੂਟ।
ਠੀਕ ਹੈ।
ਉੱਥੇ ਕੋਈ Train ਦਾ ਕੋਈ ਪਲੇਟਫਾਰਮ ਨੰਬਰ ਵਗੈਰਾ, ਜਿਹੜੀਆਂ ਬਾਕੀ ਟ੍ਰੇਨਸ ਸੀਗੀਆਂ ਉਹ ਸਾਰੀਆਂ ਮਤਲਬ ਆ ਰਹੀਆਂ ਸੀਗੀਆਂ ਤੇ ਮਤਲਬ ਇਹਦਾ ਡਾਈਵਰਟ ਹੋ ਗਿਆ ਸੀਗਾ।
ਹਾਂ, ਤੇ ਰੂਟ ਡਾਈਵਰਟ ਹੋਣ ਕਰਕੇ
ਤੇ ਫਿਰ ਜਦੋਂ ਉਹਨਾਂ ਨੂੰ ਅਸੀਂ ਇਨਕੁਆਇਰੀ ਤੋਂ ਪੁੱਛਿਆ, ਇੱਕ ਤਾਂ ਇਹਨਾਂ ਦੇ ਰੇਲਵੇ ਸਟੇਸ਼ਨ ਦੀ ਮੈਂ ਸਭ ਤੋਂ ਵੱਡੀ ਤੁਹਾਨੂੰ ਕਮੀ ਦੱਸਦੀ ਹਾਂ ਕਿ ਇਨਕੁਆਇਰੀ ਤੇ ਜਦੋਂ ਕੋਈ ਪੁੱਛਣ ਜਾਓ, ਪੁੱਛ ਗਿੱਛ ਤੇ ਕੋਈ ਬੈਠਿਆ ਨਹੀਂ ਸੀਗਾ। ਸਭ ਤੋਂ ਵੱਡੀ ਮਿਸਟੇਕ, ਜੋ ਕਿ ਹੁਣ ਜੇ ਜੌਬਸ ਕਰਦੇ ਨੇ, ਆਪਣੀ ਜੌਬ ਦੀ ਰਿਸਪੋਂਸੀਬਿਲਿਟੀ ਕਿਉਂ ਨਹੀਂ ਸਮਝਦੇ ਇਸ ਚੀਜ਼ ਨੂੰ?
ਬਿਲਕੁਲ। ਹੂੰ ਬਾਈ ਸਹੀ ਗੱਲ ਆ। ਅਸੀਂ ਨਾ ਘੱਟੋ ਘੱਟ ਵੀ ਮੈਂ ਕਹਿੰਦਾ ਜੇ ਮਤਲਬ ਉਹ ਬੰਦਾ ਪਟਿਆਲੇ ਇਨਕੁਆਇਰੀ ਤੇ ਜਿਹੜਾ ਬੰਦਾ ਬੈਠਦਾ, ਜੇ ਕਿਤੇ ਉਹ ਬੰਦਾ ਉੱਥੇ ਹੁੰਦਾ, ਉਹ ਹੁੰਦਾ ਤਾਂ ਅਸੀਂ Train ਨਾ ਮਿਸ ਹੁੰਦੀ ਬਾਬੇ।
ਟਾਈਮ ਤੇ ਬੈਠਾ ਹੁੰਦਾ, ਸਾਡੀ ਅੱਜ Train ਨਾ ਮਿਸ ਹੁੰਦੀ।
ਉਹ ਰੀਜ਼ਨ ਕੀ ਸੀਗਾ, ਅਸੀਂ ਅੱਧਾ ਘੰਟਾ ਉਹਦੀ ਬੰਦੇ ਦੀ ਵੇਟ ਕੀਤੀ ਸਿਰਫ ਇਹੀ ਪੁੱਛਣ ਲਈ ਕਿ Train ਦਾ ਕੀ ਆ, ਡਾਈਵਰਟ ਕਿਉਂ ਆ ਤੇ ਇਹਦਾ ਮਤਲਬ ਕੀ ਰੀਜ਼ਨ ਆ, ਮਤਲਬ ਸਾਨੂੰ ਪਤਾ ਤਾਂ ਲੱਗੇ, ਕੁਛ ਤਾਂ ਸਮਝ ਆਵੇ, ਅਸੀਂ ਕਿੱਥੋਂ ਜਾ ਕੇ Train 'ਤੇ ਚੜ੍ਹੀਏ।
ਕਿ Train ਡਾਈਵਰਟ ਕਿਉਂ ਹੈ।
ਉਹ ਬੰਦਾ ਅੱਧੇ ਘੰਟੇ ਤੱਕ ਆਇਆ।
ਕੋਈ ਉਹਨਾਂ ਨੇ ਸਾਨੂੰ ਕੁਝ ਸੁਜੈਸਟ ਨਹੀਂ ਕੀਤਾ, ਉਹਨਾਂ ਦੀ ਵਜ੍ਹਾ ਤੋਂ ਹੀ ਸਾਡੀ Train ਮਿਸ ਹੋਈ ਹੈ ਅੱਜ।
ਹਾਂ, ਇਹ ਤੇ ਉਹ ਬੰਦਾ ਜਦੋਂ ਤੱਕ ਪਹੁੰਚਿਆ, ਉਸ ਤੋਂ ਬਾਅਦ ਸਾਨੂੰ ਸਮਾਨ ਚੱਕਦਿਆਂ ਨੂੰ ਗੱਡੀ 'ਚ ਆਪਣੀ ਰੱਖਦੇ ਹੋਏ ਸਾਨੂੰ ਧੂਰੀ ਪਹੁੰਚਦੇ ਬਾਬੇ ਘੰਟਾ ਡੇਢ ਘੰਟਾ ਸਾਡਾ ਖਰਾਬ ਹੋਇਆ। ਜੇ ਕਿਤੇ ਅਸੀਂ ਜਦੋਂ ਧੂਰੀ ਸਟੇਸ਼ਨ 'ਤੇ ਪਹੁੰਚੇ, ਉਸ ਟਾਈਮ Train ਨਿਕਲੀ ਨੂੰ ਮਾਨੋ ਸਿਰਫ ਉੱਥੋਂ ਅੱਧਾ ਘੰਟਾ ਹੋਇਆ ਸੀ।
ਅੱਧਾ ਘੰਟਾ ਹੋ ਗਿਆ ਸੀ।
ਜੇ ਕਿਤੇ ਉਹ ਬੰਦਾ ਇਨਕੁਆਇਰੀ 'ਤੇ ਅੱਧਾ ਘੰਟਾ ਪਹਿਲਾਂ ਬੈਠਿਆ ਹੁੰਦਾ ਸੀ, ਪੁੱਛ ਕੇ ਨਾਲ ਦੇ ਨਿਕਲ ਪੈਂਦੇ।
ਅਸੀਂ ਕਦੇ ਵੀ ਅਸੀਂ ਕਦੇ ਵੀ ਨਹੀਂ ਸੀ ਸਾਡੀ Train ਮਿਸ ਹੁੰਦੀ।
ਹਾਂ, ਸਾਡੀ Train
ਅਸੀਂ ਹੁਣ ਰਸਤੇ 'ਚ ਪਹੁੰਚੇ ਹੋਣਾ ਸੀਗਾ ਤੇ ਕੱਲ੍ਹ ਨੂੰ ਅਸੀਂ ਪਹੁੰਚ ਜਾਂਦੇ ਹਜੂਰ ਸਾਹਿਬ।
ਬਿਲਕੁਲ ਹੁਣ ਕੱਲ੍ਹ ਨੂੰ ਆਪਾਂ ਸ਼੍ਰੀ ਹਜ਼ੂਰ ਸਾਹਿਬ ਪਹੁੰਚੇ ਹੋਣਾ ਸੀਗਾ ਤੇ ਇੱਕ ਛੋਟੀ ਜਿਹੀ ਗਲਤੀ ਕਰਕੇ ਮਤਲਬ ਆਪਾਂ Train ਮਿਸ।
ਇੱਕ ਇਨਸਾਨ ਇੱਕ ਇਨਸਾਨ ਦੀ ਗਲਤੀ ਕਰਕੇ ਕਾਫੀ ਲੋਕਾਂ ਨੂੰ, ਸਾਨੂੰ ਇਕੱਲਿਆਂ ਨੂੰ ਨਹੀਂ, ਜਿੰਨਾ ਸਾਰਿਆਂ ਦਾ ਰੂਟ ਸੀਗਾ ਹਜੂਰ ਸਾਹਿਬ ਦਾ, ਇੰਨੀ ਹਰਾਸਮੈਂਟ ਹੋਈ ਹੈ ਨਾ, ਮਤਲਬ ਇਹਨਾਂ ਨੂੰ ਆਪਣੀ ਰਿਸਪੌਂਸਿਬਿਲਿਟੀ ਸਮਝਣੀ ਚਾਹੀਦੀ ਹੈ।
ਹਾਂ, ਬਾਕੀ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਇਹ, ਤੇ ਇੱਕ ਚੀਜ਼ ਹੋਰ ਦੱਸਦਾ, ਇਹ ਗੱਲ ਪਤਾ ਕਿਵੇਂ ਮੁਕਾਉਂਦੇ ਨੇ, ਤੁਸੀਂ ਮੈਸੇਜ ਨਹੀਂ ਚੈੱਕ ਕਰਦੇ। ਉਹ ਬਾਈ ਅੱਜ ਕੱਲ੍ਹ ਕੰਪਨੀ ਵਾਲੇ ਦੇ ਕਿੰਨੇ ਮਰਜ਼ੀ ਮੈਸੇਜ ਆਉਣ, ਕੌਣ ਚੈੱਕ ਕਰਦਾ ਯਾਰ?
ਕੌਣ ਚੈੱਕ ਕਰਦਾ?
ਨਾਲੇ ਇੰਨਾ ਕਿ ਇੰਨਾ ਟਾਈਮ ਹੀ ਨਹੀਂ ਹੁੰਦਾ ਬਾਈ ਕਿ ਤੁਸੀਂ ਮੈਸੇਜ 'ਤੇ ਦੱਸ ਰਹੇ ਹੋ ਕਿ ਹਾਂ Train ਦਾ ਜਿਹੜਾ ਰੂਟ ਆ Cancel ਹੋ ਗਿਆ।
ਇੰਨਾ ਟਾਈਮ ਕਿਸੇ ਕੋਲ ਕਿਸੇ ਕੋਲ ਹੈ?
ਯਾਰ ਤੁਸੀਂ ਮਤਲਬ ਜਿਹੜੇ ਤੁਸੀਂ ਬੈਠੇ ਹੋ, ਤੁਸੀਂ ਕਾਹਦੇ ਵਾਸਤੇ ਬੈਠੇ ਹੋ?
ਕਾਹਦੇ ਵਾਸਤੇ ਬੈਠੇ ਹੋ ਤੁਸੀਂ? ਉਹਦੇ ਜੌਬ ਦੇ ਤੁਸੀਂ ਕਾਹਦੇ ਪੈਸੇ ਲੈਂਦੇ ਹੋ ਤੁਸੀਂ?
ਤੇ ਇਸ ਰੀਜ਼ਨ ਕਰਕੇ ਤੇ ਬਾਬੇ ਉਹ ਫਿਰ ਅਸੀਂ ਦੁਬਾਰੇ ਟਿਕਟ ਆਪਾਂ ਉਹ ਵਾਲੀ ਉਹਦੀ ਟੀ ਟੀ ਆਰ ਕਰਵਾ ਕੇ ਰਿਫੰਡ ਹੋ ਜਾਣੀ ਆ ਉਹ। ਤੇ ਹੁਣ ਆਪਾਂ ਦੁਬਾਰੇ ਅਗੇਨ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਵਾਲੀ ਟ੍ਰੇਨ ਆ ਉਹ ਕਰਾਈ, ਅੰਮ੍ਰਿਤਸਰ ਤੋਂ ਚੱਲਦੀ ਆ ਆਪਣੀ Train. ਹੁਣ ਆਪਣੀ ਹੈਗੀ ਪਰਸੋਂ ਨੂੰ, ਤੇ ਹੁਣ ਆਪਾਂ ਜਾਵਾਂਗੇ ਫਿਰ ਦੁਬਾਰੇ। ਹੁਣ ਆਪਣਾ ਜਿਹੜਾ ਰੂਟ ਆ, ਹੁਣ ਮਤਲਬ ਇਸੀ ਰੂਟ 'ਤੇ ਜਾਵਾਂਗੇ। ਇਹ ਰੂਟ 'ਤੇ ਮੈਂ ਪਹਿਲਾਂ ਹੀ ਕਹਿ ਰਿਹਾ ਸੀਗਾ ਕਿ ਫਸਟ ਐਕਸਪੀਰੀਅੰਸ ਆ, ਇਹ ਰੂਟ ਤੋਂ ਅਸੀਂ ਕਦੇ ਗਏ ਨਹੀਂ। ਸਿਰੇ ਦਾ ਬਕਵਾਸ ਰੂਟ ਸੀ, ਬਕਵਾਸ ਰੂਟ ਸੀਗਾ।
ਬਕਵਾਸ ਰੂਟ ਹੈ, ਕੋਈ ਵੀ ਮਤਲਬ ਇਸ ਰੂਟ ਤੇ ਜਾਇਓ ਨਾ,
ਹਾਂ, ਤੇ ਜਾਣਾ ਤਾਂ ਬਾਈ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਵਾਲੀ ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਆ ਨਾ, ਉਹ Train ਰਾਹੀਂ ਜਾਇਓ।
ਹਜੂਰ ਸਾਹਿਬ ਤੇ ਜਾਓ।
ਬਾਕੀ ਕੋਈ ਗੱਲ ਨਹੀਂ, ਹਿੰਮਤ ਨਹੀਂ ਹਾਰਦੇ, ਜਾਵਾਂਗੇ ਜ਼ਰੂਰ। ਬਾਕੀ ਬਾਬਾ ਜੀ ਨੇ ਬੁਲਾਇਆ ਤਾਂ ਜ਼ਰੂਰ ਜਾਵਾਂਗੇ, ਪਹੁੰਚਣਾ।
ਕੁਛ ਸ਼ਾਇਦ ਸਾਡਾ ਕੁਛ ਚੰਗਾ ਹੀ ਹੋਣਾ ਸੀ।
ਹਾਂ ਬਿਲਕੁਲ,
ਕਾਫੀ ਲੋਕਾਂ ਦੀਆਂ ਮਤਲਬ ਵਿੱਚ ਇਹ 'ਚ ਰੁਕਾਵਟਾਂ ਵੀ, ਮੈਂ ਕਹਿ ਮੈਂ ਚੀਜ਼ ਨੂੰ ਇਹ ਵੀ ਕਹਿ ਸਕਦੀ ਹਾਂ ਵੀ ਕਾਫੀ ਲੋਕਾਂ ਨੇ ਸਾਨੂੰ ਨੰਨੇ ਨੁੰਨੇ ਮਾਰੇ ਸੀਗੇ, ਵੀ ਕਹਿੰਦੇ ਨੇ ਵੀ ਕਿਸੇ ਦੇ ਕੰਮ 'ਚ ਵੀ ਕਦੇ ਵੀ ਕਿਸੇ ਨੂੰ ਨੰਨਾ ਨਹੀਂ ਮਾਰਨਾ ਚਾਹੀਦਾ।
ਬਸ
ਮਤਲਬ
ਚਲੋ ਬਾਕੀ ਜੀ ਗੱਲਾਂ ਛੱਡੋ, ਬਸ ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਬਾਬੇ, ਬਾਕੀ ਇੱਥੇ ਗੱਲ ਖਤਮ ਕਰਦੇ ਹਾਂ। ਹੁਣ ਚੱਲਾਂਗੇ ਆਪਾਂ ਦੁਬਾਰੇ ਪਰਸੋਂ, ਆਪਣੀ ਟਿਕਟਾਂ ਹੋ ਚੱਲੀਆਂ ਨੇ ਦੁਬਾਰੇ। ਤੇ ਕੱਟ ਰਹੀ ਹੈ ਪਿਆਜ਼, ਤਾਂ ਕਰਕੇ ਰੋਈ ਜਾਂਦੀ ਹੈ, ਰੋਲ ਆ। ਕੋਈ ਗੱਲ ਨਹੀਂ, ਚੱਲਾਂਗੇ ਪਰਸੋਂ।
ਮੈਂ ਹਜ਼ੂਰ ਸਾਹਿਬ ਜਾਣਾ, ਹੁਣ ਹੀ ਜਾਣਾ Train ਵਿੱਚ।
ਤੇ ਠੀਕ ਹੈ ਬਾਬੇ, ਇੱਥੇ ਆਪਣੇ ਵਲੌਗ ਕਰਦੇ ਆਪਾਂ ਐਂਡ, ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ। Till then bye, take care, have a nice day, bye bye bye.